ਅ, ਦੇਖੋ, ਇੱਕ ਪਿਓ ਦਾ ਸਿਰ ਤੇ ਹੋਣਾ ਬਹੁਤ ਵੱਡੀ ਗੱਲ ਹੈ ਔਰ ਅੱਜ ਉਹਨਾਂ ਦੇ ਬੱਚਿਆਂ ਵੱਲੋਂ, ਅ, ਲਕਸ਼ਮਣ ਦਰਾਵੜ ਜੀ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਵੀ ਉਹਨਾਂ ਦੇ ਬੱਚਿਆਂ ਵੱਲੋਂ ਬਹੁਤ ਹੀ ਉੱਤਮ ਨੇਕ ਉਪਰਾਲਾ ਕੀਤਾ ਗਿਆ ਕਿ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਅੱਜ ਆਪਣੇ ਪਿਤਾ ਨੂੰ ਯਾਦ ਕਰਦੇ ਹੋਏ ਉਹਨਾਂ ਨੇ ਇੱਥੇ ਲੰਗਰ ਲਗਾਇਆ, ਗਰੀਬਾਂ ਦੇ ਆਸ਼ੀਰਵਾਦ ਲਏ ਆ। ਔਰ ਮੈਂ ਜਿੱਥੇ ਉਹਨਾਂ ਦੀ ਅ, ਜਿਹੜੀ ਅ, ਆਤਮਾ ਆ, ਉਹਦੀ ਸ਼ਾਂਤੀ ਲਈ ਅਸੀਂ ਅਰਦਾਸ ਕਰਦੇ ਹਾਂ, ਉੱਥੇ ਨਾਲ ਮੈਂ ਉਮੀਦ ਕਰਦੀ ਹਾਂ ਕਿ ਵੀ ਇਸ ਤਰੀਕੇ ਨਾਲ ਅ, ਉਹਨਾਂ ਦੇ ਜਨਮ ਦਿਨ ਨੂੰ ਹਰ ਸਾਲ ਯਾਦ ਕੀਤਾ ਵੀ ਜਾਵੇ ਔਰ ਯਾਦ ਰਹਿਣਗੇ ਵੀ, ਕ- ਕਿਉਂਕਿ ਉਹ ਇੱਕ ਐਸੇ ਸ਼ਖਸ ਸੀ ਜੋ ਭੁਲਾਏ ਨਹੀਂ ਜਾ ਸਕਦੇ। ਸੋ ਜਿੱਥੇ ਉਹਨਾਂ ਦੇ ਅ, ਆਤਮਾ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ, ਉੱਥੇ ਸਲੂਟ ਕਰਦੇ ਹਾਂ ਇਹਨਾਂ ਬੱਚਿਆਂ ਦੇ ਹੌਸਲੇ ਨੂੰ ਵੀ, ਜਿਨ੍ਹਾਂ ਨੇ ਆਪਣੇ ਪਿਤਾ ਜੀ ਦੇ ਜਨਮ ਦਿਨ ਦੇ ਉੱਤੇ ਅੱਜ ਇੰਨਾ ਵਧੀਆ ਉਪਰਾਲਾ ਕੀਤਾ।
ਮੈਂ ਇੱਥੇ ਚੌਂਕ ਹੈ, ਲਕਸ਼ਮਣ ਜੀ ਦਾ ਬਣਾਇਆ ਗਿਆ ਇੱਥੇ ਚੌਂਕ, ਉਹਦਾ ਕੋਈ ਇੰਤਜ਼ਾਮ ਹੈ ਨਹੀਂ, ਕੋਈ ਕੋਈ ਹੈ ਨਹੀਂ ਕੋਈ ਸਫਾਈ ਦਾ।
ਸਾਰੇ ਸ਼ਹਿਰ ਦੇ ਵਿੱਚ ਹੀ ਤਕਰੀਬਨ ਚੱਲ ਰਿਹਾ ਹੈ। ਇਹ ਆਪ ਸਾਰੇ ਇਨਵੋਲਵ ਨੇ, ਇਹਨਾਂ ਨੂੰ ਪਤਾ ਹੈ ਔਰ ਜਿੱਥੇ ਕਿਤੇ ਵੀ ਕੋਈ ਕਮੀ ਹੋਗੀ, ਡੈਫੀਨੇਟਲੀ ਉਹਨੂੰ ਦੂਰ ਕਰਾਂਗੇ।
ਅੱਜ ਸਵਰਗੀ ਲਕਸ਼ਮਣ ਦਰਾਵੜ ਜੀ, ਜਿਹੜੇ ਮੇਰੇ ਬਹੁਤ ਅੱਛੇ ਮਿੱਤਰ ਸੀਗੇ, ਕੁਝ ਸਾਲ ਪਹਿਲਾਂ ਉਹ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਪ੍ਰਭੂ ਚਰਨਾਂ ਲੀਨ ਹੋ ਗਏ ਸੀਗੇ। ਔਰ ਖਾਸ ਤੌਰ ਤੇ ਉਹਨਾਂ ਦੇ ਬੱਚਿਆਂ ਨੇ ਔਰ ਉਹਨਾਂ ਦੇ ਦੋਸਤਾਂ ਨੇ ਰਲ ਮਿਲ ਕੇ ਉਹਨਾਂ ਦੀ ਯਾਦ ਵਿੱਚ ਲੰਗਰ ਲਗਾ ਕੇ, ਔਰ ਖਾਸ ਤੌਰ ਤੇ ਕਿਉਂਕਿ ਇੱਕ ਰੰਗਲਾ ਦੋਸਤ ਸੀ, ਪਿਆਰਾ ਦੋਸਤ ਸੀ, ਜਿਹਨੇ ਸਮਾਜ ਦੇ ਵਿੱਚ ਛੋਟੀ ਜਿਹੀ ਉਮਰ ਦੇ ਵਿੱਚ ਹੀ ਆਪਣੇ ਸਾਰੇ ਕੰਮ ਕਾਰਜ ਕਰਕੇ ਪ੍ਰਭੂ ਚਰਨ ਜਾ ਭਰਿਆ ਸੀ। ਕਿਉਂਕਿ ਉਹ ਪਰਿਵਾਰ ਅੱਛੇ ਹੁੰਦੇ ਜਿਹੜੇ ਮਾਂ-ਬਾਪ ਨੂੰ ਯਾਦ ਕਰਦੇ ਨੇ, ਔਰ ਬੱਚਿਆਂ ਨੇ ਬਹੁਤ ਵਧੀਆ ਸਿਸਟਮ, ਜਦੋਂ ਜਦੋਂ ਵੀ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਨੇ ਤਾਂ ਸ਼ਾਇਦ ਸਮਾਜ ਨੂੰ ਔਰ ਲੋਕਾਂ ਨੂੰ ਬੁਲਾ ਕੇ ਉਹਨਾਂ ਦੀ ਯਾਦ ਦੇ ਵਿੱਚ ਸਾਂਝਾ ਕਰਦੇ ਨੇ। ਔਰ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦਾ, ਕਿਉਂਕਿ ਉਹ ਐਸੀ ਸ਼ਖਸੀਅਤ ਸੀ ਜਿਹੜੀ ਕਦੀ ਭੁਲਾਈ ਨਹੀਂ ਜਾ ਸਕਦੀ। ਔਰ ਬੱਚਿਆਂ ਨੇ ਬਹੁਤ ਵਧੀਆ ਕੰਮ ਕੀਤਾ। ਬੱਚਿਆਂ ਨੇ ਉਹਨਾਂ ਦੇ ਨਕਸ਼ੇ ਕਦਮ ਚੱਲਦੇ ਹੋਏ ਪਰਿਵਾਰ ਦੇ ਵਿੱਚ, ਸਮਾਜ ਦੇ ਵਿੱਚ ਆਪਣਾ ਨਾਮ ਬਣਾ ਖੱਟਿਆ ਔਰ ਅੱਛੇ ਅੱਛੇ ਸ਼ਖਸੀਅਤ ਦਾ ਮਾਲਕ ਸੀ ਉਹ। ਅੱਜ ਬੱਚੇ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲ ਕੇ ਸਮਾਜ ਦੀ ਸੇਵਾ ਕਰ ਰਹੇ ਨੇ। ਔਰ ਮੈਂ ਜਿੱਥੇ ਉਹਨਾਂ ਦੇ ਜਨਮ ਦਿਨ ਤੇ ਲੋਕਾਂ 'ਚ ਲੰਗਰ ਲਗਾ ਕੇ ਅੱਜ ਇੱਕ ਸਾਂਝ ਪਾਈ ਹੈ, ਉੱਥੇ ਮੈਂ ਆਸ ਕਰਾਂਗਾ ਕਿ ਗੁਰੂ ਮਹਾਰਾਜ ਕਿਰਪਾ ਕਰਨ, ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣ, ਪਰਿਵਾਰ ਵਧੇ ਫੁੱਲੇ ਔਰ ਪਰਿਵਾਰ ਤਰੱਕੀਆਂ ਵੱਲ ਜਾਵੇ।
ਲੱਗਦਾ ਜੀ ਇੱਕ ਚੌਂਕ ਵੀ ਇਹਨਾਂ ਦਾ ਨਾਮ ਬਣਾਇਆ ਗਿਆ ਇੱਥੇ ਚੌਂਕ ਦਾ ਇੰਤਜ਼ਾਮ।
ਹਾਂ, ਬਿਲਕੁਲ, ਕੈਲਾਸ਼ ਦੀਪ ਸ਼ਰਮਾ ਰੋਡ ਦੇ ਨਾਮ ਇਹਨਾਂ ਰੱਖਿਆ ਸੀਗਾ। ਪੂਰਾ ਮੈਨੂੰ ਕਨਫਰਮ ਨਹੀਂ ਹੈ, ਜੇ ਕੋਈ ਦਿੱਕਤ ਹੋਏਗੀ ਤੇ ਆਪਾਂ ਕਲੀਅਰ ਹੋ ਜਾਏਗਾ।
ਭਰਾ ਸਵਰਗੀ ਸ਼੍ਰੀ ਦਰਾਵੜ ਜੀ ਦੇ, ਲਕਸ਼ਮਣ ਦਰਾਵੜ ਜੀ ਦੇ ਜਨਮ ਦਿਨ ਦਿਹਾੜੇ ਤੇ ਉਹਨਾਂ ਦੇ ਬੱਚਿਆਂ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ। ਉਹਨਾਂ ਨੇ ਲੰਗਰ ਲਾਇਆ ਉਹਨਾਂ ਦੀ ਯਾਦ ਵਿੱਚ ਅਤੇ ਮੈਂ ਦੇਖ ਰਿਹਾ ਵੀ ਉਹ ਕਿਸ ਤਰ੍ਹਾਂ ਸੇਵਾ ਕਰੇ, ਜਿੱਦਾਂ ਉਹਨਾਂ ਦੇ ਪਾਪਾ ਸੇਵਾ ਕਰਦਾ ਸੀ, ਉੱਦਾਂ ਹੀ ਉਹਨਾਂ ਦੇ ਬੇਟੇ ਲਵ ਕੁਸ਼ ਕਰ ਰਹੇ ਨੇ। ਵੀ ਇਹ ਜਿਹੜਾ ਵੀ ਅੱਜ ਦੇ ਨਾਲੇ ਅੱਜ ਜਿਹੜੇ ਅੱਜ ਕੱਲ੍ਹ ਚੱਲ ਰਹੇ ਸਾਡੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਸਾਡੇ ਗੁਰੂ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੇ, ਜਿਸ ਵਿੱਚ ਹਰ ਜਗ੍ਹਾ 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 'ਤੇ ਲੰਗਰ ਲੱਗ ਰਿਹਾ ਅਤੇ ਅਸੀਂ ਆਪਣੇ ਗੁਰੂ ਮਹਾਰਾਜ ਨੂੰ ਪ੍ਰਣਾਮ ਕਰਦੇ ਹਾਂ ਅਤੇ ਨਾਲ ਹੀ ਸਾਡੇ ਲਕਸ਼ਮਣ ਦਰਾਵੜ ਜੀ ਹੈ, ਉਹਨਾਂ ਦੀ ਯਾਦ ਵਿੱਚ ਜਿਹੜਾ ਲੰਗਰ ਲਾਇਆ ਜਾ ਰਿਹਾ। ਮੈਂ ਬਹੁਤ ਇਹ ਇਹਦਾ ਧੰਨਵਾਦ ਕਰਦਾ ਕਿ ਬੱਚੇ ਬਹੁਤ ਵਧੀਆ।
ਅੱਜ ਮੇਰਾ ਵੀਰ ਲਕਸ਼ਮਣ ਦਰਾਵਿੜ ਮੇਰਾ ਦੋਸਤ ਵੀ ਸੀ, ਮੇਰਾ ਵੀਰ ਵੀ ਸੀ। ਸਾਰੀ ਉਮਰ ਅਸੀਂ ਇਕੱਠੇ ਰਹੇ ਹਾਂ। ਸਾਡਾ ਇਕੱਠਾ ਹੀ ਅਸੀਂ ਬਚਪਨ ਇਕੱਠੇ ਬਿਤਾਇਆ ਵਾ। ਅੱਜ ਉਹਨਾਂ ਦੀ ਯਾਦ 'ਚ, ਜਨਮ ਦਿਨ ਦੀ ਯਾਦ 'ਚ ਲੰਗਰ ਲਾਇਆ ਗਿਆ। ਮੈਂ ਅੱਗੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਉਹਨੂੰ ਚ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਉਹਨਾਂ ਦੇ ਦੋਨੇ ਪੁੱਤਰਾਂ 'ਤੇ ਆਸ਼ੀਰਵਾਦ ਰੱਖਿਓ। ਜਿਵੇਂ ਕਿ ਉਹਨੇ ਆਪਣਾ ਨਾਮ ਕਮਾਇਆ ਲੁਧਿਆਣੇ 'ਚ, ਉਵੇਂ ਹੀ ਉਹਨਾਂ ਦੇ ਬੱਚੇ ਦੋਨੇ ਹੀ ਆਪਣਾ ਸੇਵਾ ਕਰ ਰਹੇ ਆ ਅਤੇ ਆਪਣਾ ਨਾਮ ਕਮਾ ਰਹੇ ਆ। ਮੈਂ ਇਹੀ ਅਰਦਾਸ ਕਰਦਾ ਵੀ ਇਹਨਾਂ ਦੇ ਚੜ੍ਹਦੀ ਕਲਾ 'ਚ ਰੱਖੇ।
ਜਨਮ ਦਿਨ ਹੈ ਉਹਨਾਂ ਦਾ ਅੱਜ, ਕੀ ਲੋਕਾਂ ਨੂੰ ਮੈਸੇਜ ਦੋਗੇ, ਜਿੱਦਾਂ ਉਹ ਜੋ ਕੰਮ ਕਰਕੇ ਗਏ ਲਾਈਫ ਦੇ ਵਿੱਚ?
ਮੈਂ ਉਹੀ ਕਹਿ ਰਿਹਾ ਨਾ ਵੀ ਜਿਹੜਾ ਉਹਨਾਂ ਨੇ ਕੰਮ ਕੀਤਾ, ਸਮਾਜ ਸੇਵਾ ਵੀ, ਧਾਰਮਿਕ ਵੀ, ਹਰੇਕ ਕੰਮ 'ਚ ਉਹ ਅੱਗੇ ਹੋ ਕੇ ਕੰਮ ਕਰਦੇ ਸੀ। ਹੁਣ ਯਾਰੀ ਦੋਸਤੀ ਪਿੱਛੇ ਕਿੱਥੇ ਅਗਨੀਕਾਂਡ ਹੋਇਆ, ਕਿੱਥੇ ਉੱਥੇ ਵੀ ਅੱਗੇ ਹੋ ਹੋ ਕੇ ਕੰਮ ਕਰ ਰਹੇ ਸੀ। ਉਹ ਅੱਗ ਦੀ ਚ ਲਪੇਟ 'ਚ ਆ ਗਏ ਅਤੇ ਉਹਨਾਂ ਦੀ ਰੂਹ ਸਾਡੇ ਤੋਂ ਵਿਛੜ ਗਈ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ, ਇਹ ਬੱਚਿਆਂ 'ਤੇ ਆਸ਼ੀਰਵਾਦ ਰੱਖੀ ਅਤੇ ਮੇਰੇ ਵੱਲੋਂ ਜਦ ਵੀ ਇਹਨਾਂ ਨੂੰ ਕੋਈ ਕੰਮ ਹੋਵੇ ਜਾਂ ਕੁਛ ਹੋਵੇ।
ਆ ਸਾਡੇ ਬਹੁਤ ਹੀ ਸਤਿਕਾਰਯੋਗ ਸਮਾਜ ਰਤਨ ਸ਼ੇਰੇ ਭਾਵਾਧਸ ਤੇ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਰਾਸ਼ਟਰੀ ਨਿਰਦੇਸ਼ਕ ਰਹੇ ਵੀਰੋਤਮ ਲਕਸ਼ਮਣ ਦਰਾਵਿੜ ਜੀ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਾਇਆ ਗਿਆ, ਉਹਨਾਂ ਨੂੰ ਯਾਦ ਕੀਤਾ ਗਿਆ, ਸ਼ਰਧਾਂਜਲੀ ਦਿੱਤੀ ਗਈ। ਸਾਰਾ ਸਮਾਜ ਇੱਥੇ ਉਹਨਾਂ ਨੂੰ ਯਾਦ ਕਰਦਾ ਹੈ, ਖਾਸ ਤੌਰ 'ਤੇ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਇਕੱਲੇ ਇਕੱਲੇ ਕਾਰਜਕਰਤਾ, ਜਿਨ੍ਹਾਂ ਦੀ ਕਮੀ ਅੱਜ ਉਹਨਾਂ ਦੇ ਦਿਲ ਦੇ ਵਿੱਚ ਰਹਿੰਦੀ ਹੈ। ਪ੍ਰਧਾਨ ਵਰਗਾ ਸ਼ਖਸ ਨਾ ਤਾਂ ਪਹਿਲਾਂ ਕਦੇ ਇਸ ਧਰਤੀ 'ਤੇ ਹੋਇਆ ਅਤੇ ਨਾ ਹੀ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ। ਉਹਨਾਂ ਦੀ ਕਮੀ ਜਿਹੜੀ ਹੈ ਉਹ ਅਸੀਂ ਪੂਰੀ ਤਾਂ ਨਹੀਂ ਕਰ ਸਕਦੇ, ਪਰ ਉਹ ਹਮੇਸ਼ਾ ਸਾਡੇ ਦਿਲ ਦੇ ਵਿੱਚ ਰਹੇ ਆ। ਇਸ ਲੰਗਰ ਦੇ ਮਾਧਿਅਮ ਤੋਂ ਸਮਾਜ ਨੂੰ ਵੀ, ਖਾਸ ਕਰ ਲੁਧਿਆਣਾ ਵਾਸੀਆਂ ਨੂੰ ਵੀ, ਸਾਨੂੰ ਵੀ ਪਰਮਾਤਮਾ ਅੱਗੇ ਅਰਦਾਸ ਕਰਨ ਦਾ ਮੌਕਾ ਮਿਲ ਜਾਂਦਾ ਹੈ ਵੀ ਹਮੇਸ਼ਾ ਉਸ ਪਰਿਵਾਰ ਨੂੰ, ਖਾਸ ਕਰ ਉਹਨਾਂ ਦੇ ਬੱਚਿਆਂ ਨੂੰ, ਕੁਸ਼ ਦਰਾਵੜ ਅਤੇ ਲ- ਲਵ ਦਰਾਵੜ, ਹਮੇਸ਼ਾ ਸ਼ਕਤੀ ਪਰਮਾਤਮਾ ਦੇਵੇ ਉਹਨਾਂ ਨੂੰ ਸਮਾਜ ਚਲਾਉਣ ਦੀ, ਘਰ ਚਲਾਉਣ ਦੀ, ਉਹਨਾਂ ਨੂੰ ਹਮੇਸ਼ਾ ਉਸ ਕਮੀ ਨੂੰ ਝੱਲਣ ਦੀ ਸ਼ਕਤੀ ਪ੍ਰਦਾਨ ਕਰੇ ਪਰਮਾਤਮਾ ਭਗਵਾਨ ਵਾਲੀ ਮਹਾਰਾਜ ਜੀ। ਇਹੀ ਦੁਆ ਅਸੀਂ ਇਸ ਮਾਧਿਅਮ ਤੋਂ ਕਰ ਦਈਦੀ ਹੈ ਤੇ ਹਮੇਸ਼ਾ ਉਹਨਾਂ ਨੂੰ ਸਾਡੇ ਦਿਲ ਦੇ ਵਿੱਚ ਪਹਿਲਾਂ ਵੀ ਸੀਗੇ ਤੇ ਪ੍ਰਧਾਨ ਜੀ ਤੇ ਅੱਗੇ ਵੀ ਸਾਡੇ ਦਿਲ ਦੇ ਵਿੱਚ ਰਹਿਣਗੇ। ਇਹੀ ਅਰਦਾਸ ਆ ਪਰਮਾਤਮਾ।
ਅੱਜ ਸਾਡੇ ਛੋਟੇ ਵੀਰ ਲਕਸ਼ਮਣ ਦਰਾਵੜ, ਸਵਰਗੀ ਲਕਸ਼ਮਣ ਦਰਾਵੜ ਜੀ ਦਾ ਅੱਜ ਬਰਥਡੇ ਹੈ। ਉਹਦੇ ਉਪਲਕਸ਼ 'ਚ ਉਹਨਾਂ ਦੇ ਬੱਚਿਆਂ ਨੇ ਅੱਜ ਲੰਗਰ ਲਗਾਇਆ ਸੀ, ਸਾਨੂੰ ਵੀ ਬੁਲਾਇਆ, ਅਸੀਂ ਵੀ ਆਏ ਹਾਂ। ਪਰ ਮੈਂ ਇਹ ਸਮਝਦਾ ਜਿਹੜੇ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਦੇ ਆ, ਉਹਨਾਂ 'ਤੇ ਹਮੇਸ਼ਾ ਉਹਨਾਂ ਦਾ ਆਸ਼ੀਰਵਾਦ ਬਣਿਆ ਰਹਿੰਦਾ ਔਰ ਇਹ ਚੜ੍ਹਦੀਆਂ ਕਲਾ 'ਚ ਹੀ ਰਹਿਣਗੇ, ਕਿਉਂਕਿ ਉਹ ਸਾਡਾ ਭਰਾ ਇੱਕ ਬੜਾ ਨੇਕ ਦਿਲ ਇਨਸਾਨ ਸੀ ਔਰ ਸਾਨੂੰ ਵੀ ਬਹੁਤ ਨੇੜੇ ਤੋਂ ਪੈਂਤੀ ਚਾਲੀ ਸਾਲ ਅਸੀਂ ਦੋਸਤੀ, ਸਾਡਾ ਭਰਾਵਾਂ ਵਾਂਗੂ ਪਿਆਰ ਸੀ ਉਹਨਾਂ, ਬਹੁਤ ਅੱਛਾ ਇਨਸਾਨ ਸੀ। ਚਲੋ ਪ੍ਰਭੂ ਸਾਡਾ ਭਰਾ ਇਹਨਾਂ ਦੇ ਬੱਚਿਆਂ ਦੇ ਆਸ਼ੀਰਵਾਦ ਹਮੇਸ਼ਾ ਬਣਾਈ ਰੱਖੇ, ਸਮਾਜ ਭਲਾਈ ਦੇ ਕੰਮ ਕਰਦੇ ਰਹਿਣ। ਇੱਦਾਂ ਹੀ ਸਾਡੀ ਤਾਂ ਇਹੀ ਮਨੋਕਾਮਨਾ ਹੈ, ਇਹ ਵੀ ਇੱਦਾਂ ਹੀ ਉਸ ਉਹਦੇ ਵਾਂਗੂ ਆਪਣੀ ਖੁਸ਼ਬੂ ਫੈਲਾਉਣ। ਜੈ ਸ਼੍ਰੀ ਰਾਮ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਲక్ష్ਮਣ ਦਰਾਵਿੜ ਅੰਕਲ, ਉਹਨਾਂ ਦਾ ਬਰਥਡੇ ਆ। ਉਹਨਾਂ ਦੇ ਪਰਿਵਾਰ ਨੂੰ ਮੈਂ ਜਨਮ ਦਿਨ ਦੀਆਂ ਉਹਨਾਂ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਹ ਪਰਿਵਾਰ ਹਰ ਟਾਈਮ ਜਿੱਦਾਂ ਅੰਕਲ ਦੇ ਨਕਸ਼ੇ ਕਦਮ ਤੇ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ, ਮੇਰਾ ਭਰਾ ਖੁਸ਼ ਤੇ ਮੇਰਾ ਭਰਾ ਦੂਜਾ ਲਵ, ਦੋਨੋਂ ਮੇਰੇ ਭਰਾ ਹਰ ਟਾਈਮ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਖੜਦੇ ਆ। ਇਹ ਇਹਨਾਂ ਨੂੰ ਜੋ ਅੰਕਲ ਨੇ ਸੰਸਕਾਰ ਦਿੱਤੇ ਆ, ਉਹਨਾਂ ਦੇ ਉੱਤੇ ਪੂਰਨਿਆਂ ਦੇ ਉੱਤੇ ਖਰੇ ਉਤਰਦੇ ਆ ਹਰ ਟਾਈਮ। ਅਸੀਂ ਆਸ਼ਵਾਸਨ ਦਵਾਉਂਦੇ ਆ ਵੀ ਅਸੀਂ ਵੀ ਸਾਰੇ ਛੋਟੇ ਹੁੰਦੇ ਅੰਕਲ ਜੀ ਕੋਲ ਆਉਂਦੇ ਸੀ, ਉਹਨਾਂ ਨਾਲ ਬੈਠਦੇ ਸੀ, ਹੱਸਦੇ ਸੀ। ਅਸੀਂ ਅੱਜ ਵੀ ਉਸੇ ਤਰ੍ਹਾਂ ਪਰਿਵਾਰ ਨਾਲ ਵਰਤਦੇ ਆ ਜਿੱਦਾਂ ਅਸੀਂ ਅੰਕਲ ਜੀ ਨਾਲ ਵਰਤਦੇ ਸੀ। ਮੈਂ ਆਪਣੇ ਭਰਾਵਾਂ ਦੇ ਨਾਲ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ, ਜਿੱਥੇ ਸਾਡੀ ਲੋੜ ਆ, ਮੈਂ ਤੇ ਮੇਰਾ ਪਰਿਵਾਰ ਤੇ ਸਾਡੀ ਸਾਰੀ ਟੀਮ ਇਹਨਾਂ ਦੇ ਨਾਲ ਖੜੀ ਹੈ।
मैं फिरोज master, labour president, district Ludhiana. आज लक्ष्मण द्रविड़ साहब की याद में हर साल उनके जन्मदिन पर बहुत बेहतरीन तरीके से लंगर लगाया जाता है और उनको दोनों बेटे बहुत ही एक्टिव है, लव कुश। और मैं अल्लाह ताला से दुआ करता हूँ कि अल्लाह तबारक ताला इन दोनों को सेहतयाब रखे और हमेशा खुशहाल रखे। जो उनकी याद आती है तो इन लोगों को, इन दोनों को देखकर हम लोग उनकी याद को पूरा कर लेते हैं, क्योंकि ये दोनों भाई बहुत ही अच्छे हैं। जब लक्ष्मण साहब की याद आती है तो इन दोनों को ही देख के हम लोग याद पूरा करते हैं। पर उनका जो घाटा हुआ वो कभी जीवन में कोई पूरा कर नहीं सकता। जो इंसान थे, एक शेर थे, दिलेर थे, वैसा बड़ी मुश्किल है फिर से आना वैसे बंदे। मैं उनकी आज जन्मदिन पे मैं अल्लाह ताला से दुआ करता हूँ कि उनको स्वर्ग में आला से आला मकाम, जन्नतुल फिरदौस में उनको आला से आला मकाम अता हो। मैं यही अल्लाह ताला से दुआ करता हूँ और इन दोनों बेटों को मैं हमेशा दुआ दूंगा कि ये खुशहाल रहे, आबाद रहे, जहाँ भी रहे।
ਸ਼ੇਰੇ ਭਾਵਾਧਸ ਵੀਰੋਤਮ ਲਕਸ਼ਮਣ ਦਰਾਵੜ ਜੀ ਦਾ ਅੱਜ ਜਨਮ ਦਿਨ। ਹਰ ਸਾਲ ਦੀ ਤਰ੍ਹਾਂ ਉਹਨਾਂ ਦੇ ਸੁਪੁੱਤਰ ਲਵ ਦਰਾਵੜ ਜੀ ਤੇ ਕੁਸ਼ ਦਰਾਵੜ ਜੀ ਵੱਲੋਂ ਭਦੌੜ ਹਾਊਸ ਵਿੱਚ ਲੰਗਰ ਲਗਾਇਆ ਗਿਆ ਹੈ ਤੇ ਉਹਨਾਂ ਦੇ ਜਨਮ ਦਿਨ ਤੇ ਪਹੁੰਚ ਰਹੇ ਸਾਰੇ ਹੀ ਲੀਡਰ ਸਾਹਿਬਾਨ, ਸਾਰੇ ਹੀ ਸ਼ਹਿਰ ਵਾਸੀਆਂ ਨੂੰ ਸਾਡੇ ਵੱਲੋਂ, ਭਾਰਤੀ ਵਾਲਮੀਕ ਧਰਮ ਸਮਾਜ ਵੱਲੋਂ ਬਹੁਤ ਬਹੁਤ ਹੀ ਮੁਬਾਰਕਾਂ। ਜੈ ਵਾਲਮੀਕੀ।
ਮੇਰਾ ਨਾਮ ਮਿੰਕਲ ਵਿਰਲਾ ਜੀ। ਅੱਜ ਸ਼ੇਰੇ ਭਾਵਾਧਸ ਸ਼ਹੀਦ ਵੀਰੋਤਮ ਲਕਸ਼ਮਣ ਦਰਾਵੜ ਜੀ ਦੀ ਉਹਨਾਂ ਦੇ ਜਨਮ ਦਿਨ ਹੈ। ਉਹਨਾਂ ਨੂੰ ਅੱਜ ਯਾਦ ਕਰਦੇ ਹੋਏ ਮੇਰੇ ਵੀਰ ਲਵ ਦਰਾਵੜ ਤੇ ਕੁਸ਼ ਦਰਾਵੜ ਤੇ ਉਹਨਾਂ ਦੇ ਪਰਿਵਾਰ ਵੱਲੋਂ ਅੱਜ ਲੰਗਰ ਲਗਾਇਆ ਗਿਆ ਵਾ। ਮੈਂ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਦਾ ਵੀ ਜਿੱਦਾਂ ਸਾਡੇ ਲక్ష్ਮਣ ਪ੍ਰਧਾਨ ਜੀ ਕੌਮ ਤੇ ਸਮਾਜ ਦੀ ਸੇਵਾ ਕਰਦੇ ਸੀ, ਮੇਰੇ ਇਹ ਦੋਵੇਂ ਭਰਾ ਲਵ ਅਤੇ ਕੁਸ਼ ਇੱਦਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ, ਇੱਦਾਂ ਹੀ ਸਾਰੇ ਲੋਕ ਇਹਨਾਂ ਨੂੰ ਆ ਕੇ ਵੱਧ ਚੜ੍ਹ ਕੇ ਪਿਆਰ ਜਿਹੜਾ, ਆਸ਼ੀਰਵਾਦ ਜਿਹੜਾ ਉਹ ਦਿੰਦੇ ਰਹਿਣ।
ਅੱਜ ਸਾਡੇ ਲਕਸ਼ਮਣ ਪ੍ਰਧਾਨ ਜੀ ਜੋ ਸਾਨੂੰ ਛੱਡ ਕੇ ਪ੍ਰਭੂ ਦੇ ਚਰਨਾਂ ਚਲੇ ਗਏ ਹਨ, ਉਹਨਾਂ ਦੇ ਬੱਚੇ ਲਵ ਤੇ ਕੁਸ਼ ਦੋਨਾਂ ਨੇ ਉਹਨਾਂ ਦੇ ਜਨਮ ਦਿਨ ਦੀ ਯਾਦ ਦੇ ਵਿੱਚ ਲੰਗਰ ਲਗਾਇਆ ਹੈ। ਉਸ ਪਿਤਾ ਦੀ ਅਸ਼ੀਰਵਾਦ ਦੇ ਨਾਲ ਬੱਚੇ ਉਹਨਾਂ ਦੀ ਤਰ੍ਹਾਂ ਸਾਰੀ ਪਬਲਿਕ ਦੇ ਵਿੱਚ, ਲੋਕਾਂ ਦੇ ਵਿੱਚ ਉੱਦਾਂ ਹੀ ਸਾਂਝ ਪਾਉਂਦੇ ਹਨ, ਸਭ ਦੇ ਦੁੱਖ ਸੁੱਖ ਖੜ੍ਹਦੇ ਹਨ। ਮੈਂ ਭਗਵਾਨ ਵਾਲਮੀਕੀ ਮਹਾਰਾਜ ਅੱਗੇ ਅਰਦਾਸ ਕਰਦਾ ਹਾਂ ਕਿ ਇਹਨਾਂ ਬੱਚਿਆਂ ਨੂੰ ਇੱਦਾਂ ਹੀ ਸ਼ਕਤੀ ਦਿਓ ਕਿ ਆਪਣੇ ਪਿਤਾ ਦਾ ਨਾਮ ਇੱਦਾਂ ਹੀ ਰੋਸ਼ਨ ਕਰਨ। ਜੈ ਹਿੰਦ, ਜੈ ਭਾਰਤ।